ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਟਾਹਲੀ ਸਾਹਿਬ, ਪਿੰਡ ਗਾਹਲੜੀ, ਜ਼ਿਲ੍ਹਾ ਗੁਰਦਾਸਪੁਰ। ਇਹ ਗੁਰਦੁਆਰਾ ਸਾਹਿਬ ਬਾਬਾ ਸ਼੍ਰੀ ਚੰਦਰ ਜੀ ਮਹਾਰਾਜ ਦਾ ਹੈ। ਇਹ ਗੁਰਦੁਆਰਾ ਸਾਹਿਬ ਜੋ ਹੈ ਬਿਲਕੁਲ ਬਾਰਡਰ ਦੇ ਉੱਪਰ ਹੈ ਵੀ, ਬਾਰਡਰ ਇਸ ਦੇ ਬਿਲਕੁਲ ਨਜ਼ਦੀਕ ਹੈ, ਪਾਕਿਸਤਾਨ ਦਾ ਜੋ ਬਾਰਡਰ ਹੈ। ਵਿਸਾਖੀ ਤੇ ਇਸ ਗੁਰਦੁਆਰਾ ਸਾਹਿਬ ਵਿਖੇ ਕਾਫੀ ਭਾਰੀ ਮੇਲਾ ਲੱਗਦਾ ਹੈ, ਜਿਸ ਦੇ ਕਾਰਨ ਇੱਥੇ ਪੰਘੂੜੇ ਵੀ ਲੱਗੇ ਹੋਏ ਹਨ। ਸਾਹਮਣੇ ਤੁਸੀਂ ਦਰਸ਼ਨ ਕਰ ਸਕਦੇ ਹੋ ਗੁਰਦੁਆਰਾ ਸਾਹਿਬ ਦੇ। ਹੁਣ ਅਸੀਂ ਬਾਈਕ ਪਾਰਕਿੰਗ ਵਿੱਚ ਲਗਾ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਦਰਬਾਰ ਦੇ ਅੰਦਰ। ਕੜਾਹ ਪ੍ਰਸ਼ਾਦ ਦੀ ਦੇਗ ਵੀ ਇੱਥੇ ਹਰ ਦਿਨ ਮਿਲਦੀ ਹੈ। ਗੁਰਦੁਆਰਾ ਸਾਹਿਬ ਦੇ ਅੰਦਰ ਇਸ਼ਨਾਨ ਕਰਨ ਲਈ ਪਵਿੱਤਰ ਸਰੋਵਰ ਵੀ ਬਣਿਆ ਹੋਇਆ ਹੈ। ਇਸ ਸਥਾਨ ਦਾ ਇਤਿਹਾਸ ਹੈ ਕਿ ਪਹਿਲਾਂ ਜੋ ਰਾਵੀ ਦਰਿਆ ਹੈ, ਉਸ ਦਾ ਵਹਿਣ ਇਸ ਪਿੰਡ ਦੇ ਵਿੱਚ ਨਾਲ ਹੀ ਵਗਦਾ ਸੀਗਾ ਅਤੇ ਹਰ ਸਾਲ ਜਦੋਂ ਰਾਵੀ ਦੇ ਵਿੱਚ ਹੜ੍ਹ ਆਉਣ ਕਾਰਨ ਜੋ ਇੱਥੋਂ ਦੇ ਕਿਸਾਨ ਸਨ, ਉਹਨਾਂ ਦੀ ਫਸਲ ਖਰਾਬ ਹੋ ਜਾਂਦੀ ਸੀ ਅਤੇ ਬਾਬਾ ਸ਼੍ਰੀ ਚੰਦ ਜੀ ਜੋ ਇਸ ਇਲਾਕੇ ਵਿੱਚ ਵਿਚਰਦੇ ਸਨ, ਇੱਥੋਂ ਹੀ ਅੱਗੇ ਬਾਠ ਸਾਹਿਬ ਗੁਰਦੁਆਰਾ ਉੱਥੇ ਜਾਂਦੇ ਸੀ, ਜਿੱਥੇ ਉਹਨਾਂ ਦਾ ਸਥਾਨ ਹੈ। ਅਤੇ ਇੱਥੇ ਵੀ ਇਸ ਸਥਾਨ 'ਤੇ ਵੀ ਉਹ ਭਗਤੀ ਕਰਦੇ ਸਨ, ਬੈਠਦੇ ਸਨ ਅਤੇ ਸੰਗਤ ਨੇ ਉਹਨਾਂ ਦੇ ਅੱਗੇ ਅਰਦਾਸ ਕੀਤੀ, ਗਰੀਬ ਕਿਸਾਨਾਂ ਨੇ, ਕਿ ਆਏ ਸਾਲ ਹੀ ਜੋ ਹੈ ਉਹਨਾਂ ਦੀ ਫਸਲ ਜੋ ਹੈ ਖਰਾਬ ਹੋ ਜਾਂਦੀ ਹੈ, ਸੋ ਆਪ ਕਿਰਪਾ ਕਰੋ। ਤਾਂ ਉਸ ਵੇਲੇ ਬਾਬਾ ਸ਼੍ਰੀ ਚੰਦ ਜੀ ਟਾਹਲੀ ਦੀ ਦਾਤਣ ਕਰ ਰਹੇ ਸੀ ਤਾਂ ਬਾਬਾ ਜੀ ਨੇ ਉਸੇ ਹੀ ਜਗ੍ਹਾ 'ਤੇ ਉਹ ਟਾਹਲੀ ਦੀ ਦਾਤਣ ਗੱਡ ਦਿੱਤੀ ਅਤੇ ਦਰਿਆ ਨੂੰ ਕਿਹਾ ਕਿ ਤੂੰ ਕਿਉਂ ਇਹਨਾਂ ਕਿਸਾਨਾਂ ਨੂੰ, ਗਰੀਬ ਕਿਸਾਨਾਂ ਨੂੰ ਕਿਉਂ ਤੰਗ ਕਰਦਾ ਹੈ? ਤਾਂ ਐਸਾ ਮੰਨਣਾ ਹੈ ਕਿ ਉਸ ਤੋਂ ਬਾਅਦ ਜੋ ਹੈ, ਜੋ ਰਾਵੀ ਹੈ, ਇੱਥੋਂ 3 ਤੋਂ 4 ਕਿਲੋਮੀਟਰ ਦੂਰੀ 'ਤੇ ਹੀ ਵਹਿੰਦਾ ਹੈ। ਉਸ ਤੋਂ ਬਾਅਦ ਇੱਧਰ ਨਹੀਂ ਆਇਆ ਰਾਵੀ ਦਾ ਜੋ ਹੜ੍ਹ ਹੈ, ਜੋ ਪਾਣੀ ਹੈ, ਜਿਸ ਦੇ ਕਾਰਨ ਸੰਗਤਾਂ ਦੀ ਬਹੁਤ ਸ਼ਰਧਾ ਹੈ, ਉਹਨਾਂ ਦੇ ਵਿੱਚ ਵਿਸ਼ਵਾਸ ਹੈ। ਜੋ ਆਪ ਸਾਹਮਣੇ ਰੁੱਖ ਦੇਖ ਰਹੇ ਹੋ, ਇਹ ਉਹੀ ਟਾਹਲੀ ਹੈ, ਟਾਹਲੀ ਦੀ ਦਾਤਣ ਹੈ ਜੋ ਕਿ ਬਾਬਾ ਜੀ ਨੇ ਆਪਣੇ ਹੱਥੀਂ ਇੱਥੇ ਲਗਾਈ। ਉਸ ਤੋਂ ਬਾਅਦ ਇਹ ਰੁੱਖ ਬਣਿਆ ਪੂਰਾ, ਪਰ ਹੁਣ ਇਹ ਇਸ ਤਰ੍ਹਾਂ ਦੀ ਹਾਲਤ ਵਿੱਚ ਹੈ। ਇੱਥੇ ਹੀ ਅੰਦਰ ਇਸ ਦਾ ਇਤਿਹਾਸ ਵੀ ਪੂਰੀ ਤਰ੍ਹਾਂ ਲਿਖਿਆ ਹੋਇਆ ਹੈ। ਅਤੇ ਬਾਬਾ ਸ਼੍ਰੀ ਚੰਦ ਜੀ ਦੀ ਮੂਰਤੀ ਵੀ ਇੱਥੇ ਲੱਗੀ ਹੋਈ ਹੈ।
ਹੁਣ ਅਸੀਂ ਜਾ ਰਹੇ ਹਾਂ ਗੁਰਦੁਆਰਾ ਬਾਠ ਸਾਹਿਬ, ਸਰਨਾ, ਪਠਾਨਕੋਟ ਦੇ ਨਜ਼ਦੀਕ। ਨੈਕਸਟ ਵੀਡੀਓ ਵਿੱਚ ਤੁਹਾਨੂੰ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਬਾਠ ਸਾਹਿਬ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।